ਸਿਲਕੀ ਸਿਲਕੀ ਵਾਲ ਕੰਨੇ ਕੀ ਗੋਰੀ ਆ।
ਬਾਹਲੀ ਸੁਰੀਲੀ ਆਵਾਜ਼ ਹੈ ਤੇਰੀ।
ਹਾਂ।
ਹਾਂ, ਬਾਹਲੀ ਸੁਰੀਲੀ ਆਵਾਜ਼ ਹੈ ਤੇਰੀ।
ਠੀਕ ਹੈ। ਛੋਟਾ ਵੀਰਾ ਮੈਂ ਨੂਰ ਪ੍ਰਭਜੋਤ ਥੋੜੇ ਹੋ
ਚੱਲ ਚੱਲਦੇ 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 ਚੱਲ, ਮਿੱਠਾ ਪਾਣੀ ਪੀ ਕੇ ਚੱਲਦੇ ਆਂ।
ਹੈਂ।
ਆ ਮਿੱਠਾ ਪਾਣੀ ਪੀ ਕੇ ਚੱਲਦੇ ਆਂ। ਚੱਲਦਾ ਤਾਂ ਨਾ ਉਰੇ।
ਕੱਲ ਫਤਿਹਗੜ੍ਹ ਸਾਹਿਬ ਬਹੁਤ ਚੱਲਦਾ ਵਾ।
ਅੱਛਾ, ਚਮਕੌਰ ਸਾਹਿਬ ਵੀ ਤਾਂ ਆਪਣੇ
ਹੋਰ ਚੱਕਰ ਹੈ
ਸਪੀਡ ਪਰ ਤਾਂ
ਸੱਠ ਸੱਤਰ ਦੀ ਕੋਈ ਚਲਾਉਣੇ ਲੱਗਿਆ ਹਲੇ ਸਟਾਰਟ, ਮਤਲਬ ਕਹਿੰਦਾ ਬਾਬਾ ਰਿਪੇਅਰ ਨੱਪੀ ਹੋਦੀ ਹਲੇ ਮੈਂ।
ਆ ਮੋਸ਼ਨ ਫੜੇ ਜਾਈਦਾ।
ਹਾਂ।
ਮੈਂ ਤਾਂ ਜਾਂਦਾ ਨਹੀਂ, ਇਹੀ ਥਲੇ ਆ ਕੇ ਮੇਰੇ ਹੌਲ ਜਿਹਾ ਪਵਾ ਦੇਣਾ ਗਾਣ ਦਾ। ਖਰਾਬ ਕਰਨ ਲੱਗ ਗਿਆ।
ਰੰਗ ਵਾਲਾ
ਪਾਣੀ ਬਹੁਤ ਠੰਡਾ ਹੋਣਾ ਅੱਜ, ਇੱਕ ਉਹ ਮੌਸਮ ਠੰਡਾ ਹੈ
ਅੱਜ ਵੀ।
ਤੇ ਛਾਲ ਕੋਈ ਚੱਕਰ ਨਹੀਂ। ਹੋਵੇ ਡਾਇਰੈਕਟ ਹੀ ਛੱਡਤੀ ਉਹਨੇ। ਮਾਰ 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 ਛਾਲ, ਮਾਰ ਮਾਰ ਛਾਲ।
ਇੱਕ ਮਿੰਟ ਵੇ, ਮੈਂ ਟਾਇਰ ਨੂੰ ਕੋਈ ਦੇ ਦੇ ਸੇਫਟੀ ਪਾਈਏ, ਸੇਫਟੀ।
ਮਾਰ ਛਾਲ।
ਐ ਤਾਂ ਉਹਦਾ ਬਾਈ ਚੰਗੇ ਟਾਇਰ ਦੇ ਭੈਣ ਚੋਦ ਦੇ ਲਿਆ ਸਾਲੋ ਬੱਚੇ ਨੂੰ ਬਣਾ।
ਮੇਰੀ ਵੀਡੀਓ ਬਣਾਈ, ਮੈਂ ਛਾਲ ਮਾਰ ਕੇ ਨਾ ਵਿੱਚੋਂ ਵਿੱਚ ਜਾਊਂਗਾ ਪਾਣੀ ਦੇ। ਆਇਆ ਉੱਥੇ ਨੂੰ ਆਇਆ, ਆਇਆ ਨੂੰ ਰੱਖਿਆ।
ਚੱਲ ਮਾਰ ਦੇ। ਪਾਣੀ ਘੱਟ ਹੈ,
ਥੋੜਾ ਪਾਣੀ ਭੈਣ ਚੋ।
ਸਿਰ ਸਿਰ ਥੱਲੇ ਨੂੰ ਮਾਰ ਕੇ ਨਹੀਂ ਨਾ ਵੱਜਣੀ ਐ,
ਉਹ ਦੇਖ ਬਰਾਜਰ
ਐ ਤਾਂ ਮੈਂ ਵਿੱਚ ਜਾ ਕੇ ਤਲੀ ਲੱਤਾਂ ਮਾਰੇ ਵਿੱਚ ਜਾ ਕੇ ਇਹਦੇ।
ਸਿਰ ਵਿੱਚ ਕਰਕੇ ਨਹੀਂ ਨਾ ਵੱਜਣੀ ਐ, ਚੱਕਰ ਆਏ ਆ।
ਬਾਜੇ ਵਾਲੀ ਮੈਂ ਮਾਰੀ ਆ।
ਆਇਆ ਉਰੇ ਤੂੰ ਮੇਰੇ ਵਾਲੇ ਆਇਆ ਉਰੇ। ਆਈ ਜੇ, ਮੈਂ ਕਹਿੰਦਾ ਆਈ ਜੇ, ਬਸ ਆਈ ਜੇ।
ਬਾਹਰ ਹੀ ਆ ਉੱਥੇ ਆਉਣ ਦੇ ਯਾਰ ਮੈਨੂੰ, ਉੱਥੇ
ਕਿੱਥੇ? ਦੀਪੂ, ਦੀਪੂ ਇੱਧਰ ਨੂੰ ਆਇਆ।
YouTube ਤੇ ਪਾਉਣੀ ਐ ਇਹ। ਆ ਰਿਸਕ ਬਹੁਤ ਬੜਾ ਬਸ।
ਗਿਆ ਬੋਲ ਹੁਣ।
ਆ ਵੀ ਆਉਂਦਾ ਨੀ ਯਾਰ।
ਹਮ ਚਾਲ ਬਣਾਏ ਹੋਏ ਆ ਤੇ ਸਾਹਮਣੇ ਵਾਲਾ ਖੜੇ ਪਾਣੀ ਤੋਂ ਖਿੱਚ ਪਾ ਰਿਹਾ ਜੀ।
ਹਾਂਜੀ ਦੋਸਤੋ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਹਾਂ ਵੀ ਨੂਰ, ਲਾਈਕ ਨੂੰ ਕਹਦੇ ਫਿਰ, ਲਾਈਕ ਕਰਦੇ ਕਹਦੇ।
ਹਾਂਜੀ, ਲਾਈਕ ਸਬਸਕ੍ਰਾਈਬ ਜਿਹੜਾ ਜ਼ਰੂਰ ਕਰ ਦਿਓ। ਆ ਵੀ ਜਾ ਕਲਿੱਕ। ਉਹ ਆ ਗਏ ਉਹ।
ਹੌਲੀ ਹੌਲੀ ਜਾਇਓ।
ਰਹਿਣਾ ਇੱਧਰ ਨੂੰ ਆਏ। ਉਹ ਰਹਿਣ ਦੇ ਨਾ, ਮੇਰੇ ਨਾਲ ਆਏ ਨਾ, ਰਹਿਣ ਦੇ। ਇਹ ਕੇ ਇਹ ਕੇ।
ਰਸ਼ ਪੂਰਾ ਤੇਜ਼ ਹੈ ਨਾ ਲੱਗਿਆ ਉਰੇ ਤੋਂ, ਰਿਸਕ ਥੋੜਾ ਜ਼ਿਆਦਾ ਹੈ। ਚਲੋ ਚਲੋ। ਹਾਂਜੀ ਦੋਸਤੋ, ਸੂਏ ਤੋਂ ਨਹਾ ਕੇ ਆ ਚੁੱਕੇ ਆ। ਹੁਣ ਚੱਲੇ ਸ਼੍ਰੀ ਚਮਕੌਰ ਸਾਹਿਬ, ਕੱਪੜੇ ਡਰਾਈ ਕਰਾਉਣੇ ਤੇ ਅੱਗੇ ਜਿਹੜਾ ਆਪਾਂ ਨੇ ਨਵਾਂ ਟਾਇਰ ਪਵਾਇਆ ਉਹਦੀ ਲਾਈਨ ਆਊਟ ਆ, ਉਹ ਵੀ ਸੈੱਟ ਕਰਾਉਣੀ ਆ। ਚੱਲਦੇ ਆ ਚਲੋ ਸ਼੍ਰੀ ਚਮਕੌਰ ਸਾਹਿਬ। ਵੀਡੀਓ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਸਪੋਰਟ ਕਰੋ ਦੋਸਤੋ, ਸਪੋਰਟ ਦੀ ਬਹੁਤ ਜ਼ਰੂਰਤ ਆ।
ਹਾਂਜੀ ਦੋਸਤੋ, ਮੀਂਹ ਲੱਗ ਗਿਆ ਪੈਣ। ਜਿਹੜੇ ਕੰਮ ਨੂੰ ਆਏ ਤੇ ਉਹਨਾਂ ਵਿੱਚੋਂ ਇੱਕ ਕੰਮ ਬਣਿਆ ਸਿਰਫ। ਚਲੋ ਹੁਣ ਘਰ ਚੱਲਦੇ ਆਂ, ਘਰ ਚੱਲਦੇ ਆਂ। ਹਵਾ ਵੀ ਬਹੁਤ ਤੇਜ਼ ਚੱਲਣ ਲੱਗ ਗਈ। ਤੋ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਸਪੋਰਟ ਕਰੋ ਦੋਸਤੋ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ ਸਾਨੂੰ। ਤੁਸੀਂ ਸਪੋਰਟ ਕਰੋਗੇ ਤਾਂ ਹੀ ਅਸੀਂ ਅੱਗੇ ਚੱਲਾਂਗੇ। ਮੀਂਹ ਤਾਂ ਤੇਜ਼ ਆ ਗਿਆ। ਫੁੱਲ ਤੇਜ਼ ਮੀਂਹ ਪੈ ਰਿਹਾ ਹੈ। ਹਾਂਜੀ ਦੋਸਤੋ, ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ।